Ram ਗੁਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ।
ਨੰਬਰ ਵਨ ਪ੍ਰਾਇਓਰਟੀ ਪੰਜਾਬ ਵਾਸਤੇ ਹੈ ਕਿ how to deal with the floods, ਕਿ ਨੁਕਸਾਨ ਜਿਹੜਾ ਹੋਇਆ ਹੈ ਉਹ ਕਦੀ ਵੀ ਹਿਸਟਰੀ 'ਚ ਇੰਨਾ ਨੁਕਸਾਨ ਕਦੀ ਨਹੀਂ ਹੋਇਆ ਫਲੱਡਸ ਨਾਲ। ਇਸ ਵੇਲੇ ਜੋ very conservative estimate is over one billion pounds, which is roughly thirteen thousand three hundred crore Indian rupees. ਸੋ ਤਿੰਨ ਸੌ ਤੋਂ ਜ਼ਿਆਦਾ ਸਕੂਲ ਵੀ ਇਫੈਕਟ ਹੋਏ ਨੇ, ਸਕੂਲ ਬੰਦ ਨੇ, ਪੜ੍ਹਾਈ ਇਫੈਕਟ ਹੋ ਰਹੀ ਹੈ ਬੱਚਿਆਂ ਦੀ। ਮੈਂ ਪਤਾ ਕੀਤਾ ਸੀ ਕਿ ਸਾਡੇ ਅਕਾਲ ਅਕੈਡਮੀਜ਼ ਦੇ ਜੋ ਸਕੂਲ ਹੈ, ਵੀ are very Lucky ਕਿ ਉਹਨਾਂ ਦੇ ਵਿੱਚ ਕਿਸੇ 'ਚ ਪਾਣੀ ਨਹੀਂ ਗਿਆ, ਪਰ ਸਕੂਲ ਬੰਦ ਹੋਣ ਕਰਕੇ ਜਿਹੜੀ ਵੀ temporary accommodation flood affected areas ਵਾਸਤੇ ਪ੍ਰੋਵਾਈਡ ਕੀਤੀ ਜਾ ਰਹੀ ਹੈ, ਉਹਦੇ ਵਾਸਤੇ ਅਕਾਲ ਅਕੈਡਮੀਜ਼ ਵੀ ਯੂਜ਼ ਕੀਤੀਆਂ ਜਾ ਰਹੀਆਂ ਨੇ। ਅਤੇ ਬਾਕੀ ਜਿਹੜਾ ਇਹਦੇ 'ਚ ਜਿਸ ਤਰ੍ਹਾਂ ਦੱਸਿਆ ਕਿ ਬਹੁਤ ਬਿਗ ਲੋਸ ਹੋਣ ਕਰਕੇ ਸਾਰੀਆਂ ਸੰਗਤਾਂ ਅੱਗੇ ਅਪੀਲ ਹੈ, ਗੁਰੂ ਘਰਾਂ ਅੱਗੇ, ਜਿੰਨੇ ਵੀ ਐਨ ਜੀ ਓ, ਸਿੱਖ, ਨਾਨ ਸਿੱਖ, ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਜਿੰਨੇ ਵੀ ਐਨ ਜੀ ਓਜ਼ ਨੇ, ਇਸ ਵੇਲੇ ਸਾਰਿਆਂ ਦੀ ਜ਼ਿੰਮੇਵਾਰੀ, ਮੋਰਲ ਓਬਲੀਗੇਸ਼ਨ ਬਣ ਜਾਂਦੀ ਹੈ ਕਿ ਪੰਜਾਬ, ਜਿਸ ਨੇ ਪੂਰੇ ਹਿੰਦੁਸਤਾਨ ਨੂੰ ਅੰਨ ਅੰਨਦਾਤਾ ਵੀ ਕਹਿੰਦੇ ਨੇ ਹਿੰਦੁਸਤਾਨ ਦਾ, ਅਤੇ ਹਰ ਇੱਕ ਮੁਸੀਬਤ ਵੀ ਝੱਲੀ ਹੈ, ਕਿਤੇ ਵੀ ਫਲੱਡਸ ਹੋਏ, ਕਿਤੇ ਵੀ ਨੈਚੁਰਲ ਡਿਜ਼ਾਸਟਰ ਹੋਏ ਨੇ, ਆਪਣੇ ਪੰਜਾਬ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਅਤੇ ਹੁਣ ਇਸ ਵੇਲੇ ਜੋ ਟਾਈਮ ਹੈ ਉਹ ਪੰਜਾਬ ਦੇ ਨਾਲ ਖੜ੍ਹੇ ਹੋਣ ਦਾ ਹੈ।
ਗੁਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ। ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ। ਰਾਮ ਗੁਸਈਆ।
ਮੇਰੀ ਹਰੋ ਬਿਪਤ ਜਨ ਕਰੋ ਸੁਭਾਈ।
ਪੰਜਾਬ ਦੀ ਜੋ ਅੱਜ ਦੇ ਟਾਈਮ ਦੀ ਜੋ ਸਿਚੁਏਸ਼ਨ ਹੈ, floods, the worst floods we have ever seen, ਹੈ ਨਾ? ਉੱਥੇ ਫਲੱਡਸ ਆਏ ਹੋਏ ਨੇ, ਉਹਦੇ ਨਾਲ ਕਿੰਨਾ ਨੁਕਸਾਨ ਹੋਇਆ ਆ, ਹੋ ਰਿਹਾ ਆ ਤੇ ਹੋਵੇਗਾ, ਉਹਦਾ ਅੰਦਾਜ਼ਾ ਹਜੇ ਸਾਨੂੰ ਲਗਾਉਣਾ ਬਹੁਤ ਡਿਫੀਕਲਟ ਹੈਗਾ ਆ। ਬਟ ਜੋ ਸਾਨੂੰ ਅਸੀਂ ਅ, ਲੱਗ ਰਿਹਾ ਹੈਗਾ, ਜੋ ਅਸੀਂ ਸੋਚ ਸਕਦੇ ਹੈਗੇ ਆ ਐਟ the moment is ਕਿ ਜਿਹੜੀਆਂ ਫੈਮਿਲੀਜ਼ ਕਹਿ ਲਓ ਇੱਕ ਹੈਂਡ ਟੂ ਮਾਊਥ ਸੀਗੀਆਂ, ਸਰਵਾਈਵਲ ਤੇ ਸੀਗੀਆਂ, ਉਹਨਾਂ ਵਿੱਚ ਬਹੁਤ ਵੱਡਾ ਵਾਧਾ ਹੋਏਗਾ। ਕਲਗੀਧਰ ਟਰਸਟ ਜਿਹੜੀ ਚੈਰਿਟੀ ਹੈਗੀ ਹੈ ਜੀ ਯੂਕੇ ਦੇ ਵਿੱਚ ਜਾਂ ਬੜੂ ਸਾਹਿਬ ਦੇ ਵਿੱਚ ਮੇਨਲੀ ਆਪਰੇਟ ਕਰਦੇ ਹੈਗੇ ਆ। ਦੇਖੋ, ਆਲਰੇਡੀ ਉਹ ਅੰਡਰ ਪ੍ਰਿਵਿਲੇਜ ਜਿਹੜੀਆਂ ਫੈਮਿਲੀਜ਼ ਹੈ, ਜਿਹੜੇ ਆਪਣੇ ਬੱਚਿਆਂ ਦੀ education ਨੂੰ ਨਹੀਂ ਸਪੋਰਟ ਕਰ ਪਾ ਰਹੀਆਂ, ਉਹਨਾਂ ਨੂੰ ਆਲਰੇਡੀ ਸਪੋਰਟ ਕਰਦੀ ਹੈਗੀ ਹੈ ਚੈਰਿਟੀ। ਬਟ ਹੁਣ ਕੀ ਹੋ ਗਿਆ ਜੀ, ਹੁਣ ਸਿਚੁਏਸ਼ਨ ਇਸ ਤਰ੍ਹਾਂ ਦੀ ਹੋ ਗਈ ਹੈ ਡਿਊ ਟੂ the floods, ਹੁਣ ਉਹਨਾਂ ਫੈਮਿਲੀਜ਼ ਦੇ ਵਿੱਚ ਬਹੁਤ ਵੱਡਾ ਵਾਧਾ ਹੋਣ ਵਾਲਾ ਹੈਗਾ ਆ ਤੇ ਹੋ ਗਿਆ ਹੈਗਾ ਆ, ਕਿਉਂਕਿ ਦੇਖੋ ਕਿੰਨੇ ਹਜ਼ਾਰਾਂ ਹੀ ਇਸ ਤਰ੍ਹਾਂ ਦੇ ਪਰਿਵਾਰ ਹੋਣਗੇ ਕਿ ਜਿਨ੍ਹਾਂ ਨੂੰ ਹੁਣ ਆਪਣੇ ਸਰਵਾਈਵਲ ਦਾ ਵੀ ਹਜੇ ਨਹੀਂ ਪਤਾ ਕਿ ਕਿਸ ਤਰ੍ਹਾਂ ਕਰਨਾ ਆ। They are not very hopeful because ਉਹਦਾ ਰੀਜ਼ਨ ਇਹਦੇ ਨਾਲ ਇੱਕ ਮੈਂ ਜੋੜ ਦਿਆਂ ਕਿ ਜਿਹੜੀ ਫਸਲਾਂ ਅਸੀਂ ਦੇਖਦੇ ਹਾਂ ਕਿ ਹੁਣ ਜਿਹੜੀ ਹੁਣ ਬੀਜੀਆਂ ਹੋਈਆਂ ਫਸਲਾਂ ਸੀਗੀਆਂ, ਉਹ ਖਰਾਬ ਹੋ ਗਈਆਂ, ਹੈ ਨਾ ਜੀ? ਬਟ ਅਸੀਂ ਜੇ ਹੁਣ ਦੇਖੀਏ, ਜਿਹੜੀ ਨੈਕਸਟ ਸਾਡੀ ਅ, ਜਿਹੜੀ ਫਸਲ ਆਏਗੀ, ਉਹ ਵੀ ਹੁਣ ਟਾਈਮ ਸਿਰ ਨਹੀਂ ਬੀਜੀ ਜਾ ਸਕਦੀ। ਸੋ ਉਹਦੇ ਨਾਲ ਇਫੈਕਟ ਇਹ ਹੋ ਰਿਹਾ ਵੀ ਹੁਣ ਤਾਂ ਜੋ ਹੈ ਸੋ ਹੈ, ਅਗਲੀ ਫਸਲ ਵੀ ਸ਼ਾਇਦ ਸਾਡੀ ਖਰਾਬ ਹੋ ਜਾਣੀ ਹੈਗੀ ਆ ਉਹਨਾਂ ਪਰਿਵਾਰਾਂ ਦੀ ਜਿਹੜੇ ਆਲਰੇਡੀ ਫਲੱਡ ਅਫੈਕਟਡ ਏਰੀਆਜ਼ ਦੇ ਵਿੱਚ ਹੈਗੇ ਆ। ਸੋ ਹੁਣ ਇਹ ਕਿੰਨਾ ਲੰਮਾ ਇਹਦਾ ਅਸਰ ਹੋਏਗਾ ਔਰ ਔਰ ਜ਼ਮੀਨਾਂ ਨੂੰ back to normal cultivated lands ਬਣਾਉਣ ਦੇ ਲਈ ਕਿੰਨੀ ਜੱਦੋ ਜਹਿਦ ਔਰ ਕਿੰਨਾ ਫਾਈਨੈਂਸ਼ੀਅਲ ਸਪੋਰਟ ਜਾਂ ਕੈਪੀਟਲ ਉਹਨਾਂ ਨੂੰ ਚਾਹੀਦੀ ਹੈ, ਜਿਹੜੀ ਉਹਨਾਂ ਕੋਲ ਨਹੀਂ ਹੈਗੀ। ਸੋ ਇਹ ਬੜਾ ਵੱਡਾ ਚੈਲੰਜ ਹੁਣ ਲੌਂਗ ਟਰਮ ਚੈਲੰਜ ਹੈਗਾ ਆ। ਇਹ ਚੈਲੰਜ ਤੋਂ ਬਾਹਰ ਨਿਕਲਦੇ ਨਿਕਲਦੇ ਅਗਲਾ ਸਾਲ ਵੀ ਲੱਗ ਜਾਣਾ।
ਰਵਿਦਾਸ ਪਰੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰਨਾ ਬਿਲਾਂਬਾ। ਕਹਿ ਰਵਿਦਾਸ ਪਰੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰਨਾ ਬਿਲਾਂਬਾ।
ਕਹਿ ਰਵਿਦਾਸ
ਸੋ ਸਾਧ ਸੰਗਤ ਜੀ, ਹੁਣ ਕਲਗੀਧਰ ਟਰਸਟ ਚੈਰਿਟੀ ਜਿਹੜੀ ਹੈਗੀ ਜਾਂ ਹੋਰ ਚੈਰਿਟੀਜ਼ ਵੀ ਹੁੰਦੀਆਂ ਨੇ, ਸਾਡੇ ਹੁਣ ਸੰਸਥਾਵਾਂ ਦਾ ਇਹ ਫਰਜ਼ ਬਣ ਜਾਂਦਾ ਕਿ ਜਿੰਨੇ ਵੱਧ ਤੋਂ ਵੱਧ ਇਨਟੇਕ ਬੱਚਿਆਂ ਦੇ ਕਰ ਸਕਣ, ਉਨਾ ਇਹਨਾਂ ਨੂੰ ਕਰਨਾ ਪੈਣਾ ਆ, ਇਹਨਾਂ ਦੀ ਜ਼ਿੰਮੇਵਾਰੀ ਹੈ। ਤੇ ਨਾਲ ਦੀ ਨਾਲ ਇਸੇ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਚੜ੍ਹ ਕੇ ਸਾਡੇ ਨਾਲ ਜੁੜੋ, ਬੱਚਿਆਂ ਦੀ ਸਪਾਂਸਰਸ਼ਿਪ ਕਰੋ, ਤਾਂ ਕਿ ਕਲਗੀਧਰ ਟਰਸਟ ਬੜੂ ਸਾਹਿਬ ਦੇ ਵਿੱਚ ਜਿਹੜੀਆਂ ਇੱਕ ਸੌ ਤੀਹ ਦੇ ਕਰੀਬ ਅਕੈਡਮੀਜ਼ ਹੈਗੀਆਂ ਨੇ, ਉਹ ਅਕੈਡਮੀਜ਼ ਵੀ ਵਧੇ ਤਾਂ ਕਿ ਬੱਚੇ ਹੋਰ ਲਏ ਜਾ ਸਕਣ ਤੇ ਇਹਨਾਂ ਦੀਆਂ ਸਪਾਂਸਰਸ਼ਿਪਸ ਵੀ ਵਧਾਈਏ, ਅਸੀਂ ਚੈਰਿਟੀ ਨੂੰ ਵੀ ਸਪੋਰਟ ਕਰੀਏ ਤਾਂ ਕਿ ਚੈਰਿਟੀ ਸਮਾਜ ਦੇ ਵਿੱਚ ਹੋਰ ਜਿਹੜਾ ਵੱਧ ਚੜ੍ਹ ਕੇ ਆਪਣਾ ਜਿਹੜਾ ਚੈਰੀਟੇਬਲ ਕਾਜ਼ ਐਕਟੀਵਿਟੀਜ਼ ਹੈ ਉਹਨੂੰ ਹੋਰ ਵਧਾਇਆ ਜਾ ਸਕੇ। ਸੋ ਸਾਡੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਅਪੀਲ ਹੈ ਸਾਰੀ ਸੰਗਤ ਦੇ ਅੱਗੇ ਕਿ ਵੱਧ ਤੋਂ ਵੱਧ ਕਲਗੀਧਰ ਟਰਸਟ ਚੈਰਿਟੀ ਬੜੂ ਸਾਹਿਬ ਨੂੰ ਤੁਸੀਂ ਸਪੋਰਟ ਕਰੋ, ਸਪਾਂਸਰਸ਼ਿਪ ਲਈ ਵੀ, ਵਨ ਆਫ ਡੋਨੇਸ਼ਨ ਲਈ ਵੀ। ਔਰ ਹਾਂ, ਸਪੋਰਟ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ, ਜਿੰਨੀਆਂ ਵੀ ਤੁਹਾਡੀ ਕੁਐਰੀਜ਼ ਹੈ, ਕੁਐਸਚਨਸ ਹੈ, ਸਾਡੇ ਨਾਲ ਪਹਿਲਾਂ ਉਹ ਡਿਸਕਸ ਕਰੋ। ਜਦੋਂ ਤੁਹਾਡੇ ਮਨ ਦੀ ਤਸੱਲੀ ਹੋਗੀ ਤੁਸੀਂ ਉਦੋਂ ਸਪੋਰਟ ਕਰੋ, because ਬੱਚਿਆਂ ਦੀ ਸਪਾਂਸਰਸ਼ਿਪ ਜਿਹੜੀ ਹੁੰਦੀ ਹੈ ਜੀ, ਇਹ ਬਿਲਕੁਲ ਟਰਾਂਸਪੇਰੈਂਟ ਹੈ, ਪਾਰਦਰਸ਼ੀ ਇੱਕ ਪ੍ਰੋਸੈਸ ਹੈਗਾ ਹੈ ਜੀ। ਬੱਚਾ ਤੁਹਾਨੂੰ ਅਸਾਈਨ ਕੀਤਾ ਜਾਂਦਾ, ਤੁਹਾਨੂੰ ਪਤਾ ਹੋਊਗਾ ਤੁਸੀਂ ਕਿਹੜੀ ਫੈਮਿਲੀ, ਕਿਹੜੇ ਪਿੰਡ ਦੇ ਕਿਹੜੇ ਬੱਚੇ ਨੂੰ ਸਪਾਂਸਰ ਕਰ ਰਹੇ ਹੋ, ਤੁਸੀਂ ਮਿਲ ਵੀ ਸਕਦੇ ਹੋ। ਤਾਂ ਨਾਲ ਦੀ ਨਾਲ ਤੁਹਾਨੂੰ ਉਹਨਾਂ ਦੀਆਂ ਪੀਰੀਓਡਿਕ ਜਿਹੜੀਆਂ ਟਾਈਮ ਟਾਈਮ 'ਤੇ ਰਿਪੋਰਟਸ ਵੀ ਆਉਂਦੀਆਂ ਹੈਗੀਆਂ ਬੱਚੇ ਦੀਆਂ ਤੁਹਾਡੀ ਈਮੇਲ ਦੇ ਵਿੱਚ। ਸੋ ਇਹ ਬੜੀ ਇੱਕ ਟਰਾਂਸਪੇਰੈਂਟ ਪ੍ਰੋਸੈਸ ਹੈ, ਬਟ ਫਿਰ ਵੀ ਤੁਸੀਂ ਸਾਨੂੰ ਸੰਪਰਕ ਕਰੋ। ਯੂਕੇ ਦੇ ਵਿੱਚ ਸਾਡਾ ਬੇਸ ਹੈਗਾ ਆ, ਸੋ ਅਸੀਂ ਤੁਹਾਨੂੰ ਆਪਣਾ ਕੰਟੈਕਟ ਨੰਬਰ ਜਿਹੜਾ ਹੈ ਤੁਹਾਨੂੰ ਦੇ ਦਿਆਂਗੇ। ਸੋ ਉਹਦੇ ਵਿੱਚ ਸਾਨੂੰ ਸਾਡੇ ਨਾਲ ਰਾਬਤਾ ਕਰੋ। ਸੋ ਇਸ ਸਿਚੁਏਸ਼ਨ ਬਾਰੇ ਵੀ ਅਸੀਂ ਤੁਹਾਨੂੰ ਹੋਰ ਦੱਸਾਂਗੇ। ਸੋ ਆਓ ਇਸ ਮੁਸ਼ਕਲ ਸੰਕਟ ਦੀ ਘੜੀ ਦੇ ਵਿੱਚ ਅਸੀਂ ਪੰਜਾਬੀਆਂ ਨਾਲ, ਅਸੀਂ ਪੰਜਾਬ ਦੇ ਨਾਲ ਖੜੀਏ।
ਰਾਮ ਗੋਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ।
As everyone knows, Punjab has been hit by floods, so they're in much need for donations and people to support them. Education is a fundamental um, basis that every young child should get so that they can grow up and to be the best that they can be. So I think it's wonderful seva that they're doing. We should all support them.
ਸੋਚ ਦਿਨ ਰਾਤੀ ਮੇਰਾ ਕਰਮ ਕੁਟਿਲਤਾ ਜਨਮ ਕੁਭਾਂਤੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ ਮੇਰਾ ਕਰਮ ਕੁਟਿਲਤਾ।
ਤੇ ਆਪਾਂ ਨੂੰ ਪਤਾ ਵੀ ਪੰਜਾਬ ਵਿੱਚ ਕੀ ਕੁਝ ਹੋਇਆ, ਫਲੱਡਸ ਹੋਏ ਆ, ਹੜ੍ਹ ਹੋਏ, ਬਹੁਤ ਨੁਕਸਾਨ ਹੋਇਆ। ਇੱਕ ਤਾਂ ਆਪਾਂ ਨੂੰ ਨੁਕਸਾਨ ਦਿਸਦਾ, ਜਿਹਦੇ ਵਿੱਚੋਂ ਅਹ, ਬਹੁਤ ਜਾਣਿਆਂ ਨੂੰ ਫ- ਫਰਕ ਪਿਆ, ਉਹਨਾਂ ਦੀ ਸਾਰੀ ਜ਼ਿੰਦਗੀ ਖਰਾ- ਅਹ, ਬਰਬਾਦ ਹੋ ਗਈਆਂ। ਪਰ ਇੱਕ ਜਿਹੜਾ ਨਹੀਂ ਦਿਸਦਾ, ਜਿਹੜਾ ਲੌਂਗ ਟਰਮ ਲਈ ਹੈ ਨਾ, ਉਹ education ਦਾ ਬਹੁਤ ਜ਼ਰੂਰੀ। ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਕਿੱਦਾਂ ਸਪੋਰਟ ਕਰਨਾ ਅੱਗੇ ਤੋਂ। ਜਿਹੜੇ ਸਕੂਲ ਵੀ ਰੁੜ ਗਏ ਕਈ, ਬਹੁਤ ਕੁਝ ਡੈਮੇਜ ਹੋ ਗਿਆ। ਉਹ ਅਸੀਂ ਚਾਹੁੰਦੇ ਹਾਂ ਵੀ ਬਹੁਤ ਲੋਕੀ ਵੱਧ ਵੱਧ ਕੇ ਨਾ ਬੱਚਿਆਂ ਨੂੰ ਸਪਾਂਸਰ ਕਰਨ, ਜਿਹੜੇ ਅਫੋਰਡ ਨਹੀਂ ਕਰ ਸਕਦੇ education ਲਈ। ਅੱਜ ਸਾਡੇ ਕੋਲ ਇੱਥੇ ਅ, ਪਹੁੰਚੇ ਆ ਆਪਣੇ ਕਲਗੀਧਰ ਟਰਸਟ ਤੋਂ, ਬੜੀ ਸਾਹਿਬ ਤੋਂ ਟੀਮ, ਤੇ ਉਹ ਵੀ education ਦਾ ਬਹੁਤ ਸਪੋਰਟ ਕਰਦੇ, ਬਹੁਤ ਹਾਈ ਸਟੈਂਡਰਡ ਦੀ education ਉਹ ਉਹ ਪ੍ਰੋਵਾਈਡ ਕਰਦੇ ਪੰਜਾਬ ਵਿੱਚ। ਤੇ ਉਹਨਾਂ ਦੇ ਨਾਲ ਰਲ ਕੇ ਵੀ ਜਾਂ ਹੋਰ ਜਿੱਦਾਂ ਵੀ ਹੋ ਸਕਦਾ, ਪੰਜਾਬ ਵਿੱਚ education ਨੂੰ ਆਪਾਂ ਬਹੁਤ ਜ਼ਰੂਰੀ ਸਪੋਰਟ ਕਰੀਏ। ਇਹ ਸਾਡੇ ਵੱਲੋਂ ਬਹੁਤ ਜ਼ਰੂਰੀ ਬੇਨਤੀ ਹੈ।
ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ,
ਸਿੰਘ ਸਾਹਿਬ ਬੜੂ ਸਿੰਘ ਬੜੂ ਸਾਹਿਬ ਤੋਂ ਕਲਗੀਧਰ ਟਰਸਟ ਦੇ ਸਿੰਘ ਸਾਹਿਬ ਆਏ ਹਨ। ਉੱਥੇ ਜੋ ਬੱਚਿਆਂ ਦੀ ਪੜ੍ਹਾਈ ਚੱਲਦੀ ਹੈ, ਉਸ ਵਿੱਚ ਵੀ ਮਾਇਆ ਦੀ ਬਹੁਤ ਲੋੜ ਹੈ, ਬੱਚੇ ਬਹੁਤ ਪਿੱਛੇ ਪੈ ਜਾਣਗੇ। ਤੋ ਸਾਰੀਆਂ ਸੰਗਤਾਂ ਅੱਗੇ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਮਾਇਆ ਦੇ ਕੇ ਉਸ ਟਰਸਟ ਦਾ ਵੀ ਸਾਥ ਦਿੱਤਾ ਜਾਵੇ ਤੇ ਬੱਚਿਆਂ ਦੀ ਪੜ੍ਹਾਈ ਨੂੰ ਅਸੀਂ ਅੱਗੇ ਲਿਜਾ ਸਕੀਏ।
ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।